ਡੀਜ਼ਲ ਆਟੋ ਚਾਲਕਾਂ ਦੀ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਮੁਲਾਕਾਤ ਹੁਣ 4 ਵਜੇ ਹੋਵੇਗੀ। ਪਹਿਲਾਂ ਇਹ ਮੁਲਾਕਾਤ ਅੱਜ ਸਵੇਰੇ 11 ਵਜੇ ਹੋਣੀ ਸੀ। ਚੰਡੀਗੜ੍ਹ ਦੇ ਵਿੱਚ ਡੀਜ਼ਲ ਆਟੋ ਤੇ ਪਾਬੰਦੀ ਦੇ ਵਿਰੋਧ ਦੇ ਵਿੱਚ ਆਟੋ ਚਾਲਕ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਮੁਲਾਕਾਤ ਕਰਨਗੇ। ਮੋਹਾਲੀ ਦੇ ਵਿੱਚ ਅੱਜ ਡੀਜ਼ਲ ਆਟੋ ਚਾਲਕ ਹੜਤਾਲ ਤੇ ਨੇ। ਪੂਰੇ ਦਿਨ ਅੱਜ ਆਟੋ ਨਹੀਂ ਚੱਲਣਗੇ। ਆਟੋ ਚਾਲਕਾਂ ਦੀ ਹੜਤਾਲ ਕਾਰਨ ਲੋਕਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਚੰਡੀਗੜ੍ਹ ਪ੍ਰਸ਼ਾਸਨ ਨੇ ਸਾਫ਼ ਕੀਤਾ ਹੈ ਕਿ 1 ਨਵੰਬਰ ਤੋਂ ਸਿਰਫ ਐਲਪੀਜੀ ਆਟੋਜ਼ ਹੀ ਸ਼ਹਿਰ ਦੇ ਵਿੱਚ ਦਾਖਲ ਹੋ ਸਕਣਗੇ। ਪੰਜਾਬ ਤੇ ਹਰਿਆਣਾ ਦੇ 8000 ਤੋਂ ਵੱਧ ਡੀਜ਼ਲ ਆਟੋਜ਼ 1 ਨਵੰਬਰ ਤੋਂ ਚੰਡੀਗੜ੍ਹ ਦੇ ਵਿੱਚ ਦਾਖਲ ਨਹੀਂ ਹੋ ਸਕਣਗੇ ਅਤੇ ਇਸੇ ਦਾ ਵਿਰੋਧ ਕਰ ਰਹੇ ਨੇ ਆਟੋ ਚਾਲਕ, ਜਿਨ੍ਹਾਂ ਦੀ ਅੱਜ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ ਮੁਲਾਕਾਤ ਹੋਣੀ ਹੈ। 11 ਵਜੇ ਮੁਲਾਕਾਤ ਹੋਣੀ ਸੀ, ਪਰ ਹੁਣ ਇਸ ਮੁਲਾਕਾਤ ਨੂੰ ਮੁਲਤਵੀ ਕੀਤਾ ਗਿਆ ਹੈ। ਅੱਜ ਸ਼ਾਮ 4 ਵਜੇ ਇਹ ਮੁਲਾਕਾਤ ਹੁਣ ਹੋਵੇਗੀ। ਚੰਡੀਗੜ੍ਹ ਦੇ ਵਿੱਚ ਡੀਜ਼ਲ ਆਟੋਜ਼ ਤੇ ਪਾਬੰਦੀ ਲਗਾਈ ਗਈ ਹੈ, ਜਿਸ ਦਾ ਵਿਰੋਧ ਇਹ ਆਟੋ ਚਾਲਕ ਕਰ ਰਹੇ ਨੇ। ਇਸ ਵਿੱਚ ਅਹਿਮ ਗੱਲ ਇਹ ਹੈ ਕਿ ਮੋਹਾਲੀ ਦੇ ਵਿੱਚ ਅੱਜ ਕੋਈ ਵੀ ਡੀਜ਼ਲ ਆਟੋ ਨਹੀਂ ਚੱਲ ਰਿਹਾ, ਜਿਸ ਨੂੰ ਲੈ ਕੇ ਲੋਕਾਂ ਦੇ ਵਿੱਚ ਖਾਸਾ ਰੋਸ ਹੈ। ਆਵਾਜਾਈ ਦੇ ਵਿੱਚ ਲੋਕਾਂ ਨੂੰ ਖਾਸੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੋਹਾਲੀ ਦੇ ਵਿੱਚ ਡੀਜ਼ਲ ਆਟੋਜ਼ ਅੱਜ ਹੜਤਾਲ ਤੇ ਨੇ।
ਇਸ ਹੜਤਾਲ ਦਾ ਇਹ ਕਾਰਨ ਹੈ ਜੀ, ਚੰਡੀਗੜ੍ਹ ਦੇ ਵਿੱਚ ਸਾਨੂੰ ਅਨੁਮਤੀ ਨਹੀਂ ਦਿੰਦੇ। ਚੰਡੀਗੜ੍ਹ ਅਸੀਂ ਜੇ ਇਹ ਸੋਚਦੇ ਹਾਂ ਵੀ ਸਾਡੀਆਂ ਕਮ ਸੇ ਕਮ 4 ਸਵਾਰੀ ਲੈ ਕੇ ਵੀ ਜਾਈਏ, ਸਾਨੂੰ ਕੋਈ ਦਿੱਕਤ ਨਾ ਹੋਵੇ। ਕਾਗਜ਼ ਅਸੀਂ ਕੰਪਲੀਟ ਕਰਵਾ ਰਹੇ ਹਾਂ, ਸਾਰੇ ਸਾਡੇ ਗੱਡੀਆਂ ਦੇ ਪੇਪਰ ਕੰਪਲੀਟ ਹੈ, ਲੇਕਿਨ 4 ਗੱਡੀਆਂ 4 ਸਵਾਰੀਆਂ ਦੀ ਵੀ ਅਨੁਮਤੀ ਦੇਵੇ ਸਰਕਾਰ, ਸਾਨੂੰ ਕੋਈ ਇਤਰਾਜ਼ ਨਹੀਂ। ਉਹਦੇ ਬਾਰੇ 'ਚ ਅਸੀਂ ਸਾਰੇ ਮੀਟਿੰਗ ਕਰ ਰਹੇ ਹਾਂ। ਅੱਜ ਹੜਤਾਲ ਵੀ ਹੈ ਔਰ ਸਾਡੀ 8 ਫੇਸ ਮੀਟਿੰਗ ਹੈ। ਉਹਦੇ ਵਿੱਚ ਜਾ ਕੇ ਹੁਣ ਕੀ ਡਿਸਾਈਡ ਹੁੰਦਾ, ਅੱਗੇ ਦਾ ਪ੍ਰੋਗਰਾਮ ਉੱਥੇ ਹੀ ਹੋਏਗਾ। ਐਲਪੀਜੀ ਦਾ ਤਾਂ ਇਸ ਤਰ੍ਹਾਂ ਜੀ, ਪਹਿਲਾਂ ਸਾਡੇ ਤੋਂ ਅੱਜ 15 ਸਾਲ ਪਹਿਲਾਂ ਇਹਨਾਂ ਨੇ ਡੀਜ਼ਲ ਗੱਡੀਆਂ ਜੋ ਪੈਟਰੋਲ 'ਚ ਕਨਵਰਟ ਕਰੀਆਂ ਹੋਈਆਂ ਸੀ, ਉਹਨਾਂ ਨੂੰ ਬੰਦ ਕਰਿਆ। 15 ਸਾਲ ਉਹ ਪਹਿਲਾਂ ਬੰਦ ਕਰੀਆਂ, ਹਜੇ 7 ਸਾਲ ਉਹਨਾਂ ਨੂੰ ਕੰਪਲੀਟ ਨਹੀਂ ਹੋਏ। ਨਵੀਆਂ ਗੱਡੀਆਂ ਸੀ, ਮੇਰੀ ਖੁਦ ਗੱਡੀ ਨਵੀਂ ਲਈ ਸੀ ਅਸੀਂ ਅੱਜ ਤੋਂ 8 ਸਾਲ ਪਹਿਲਾਂ, 10 ਸਾਲ, ਉਹ ਗੱਡੀ ਹਜੇ ਤੱਕ 15 ਸਾਲ ਪੂਰੇ ਨਹੀਂ ਹੋਏ, ਉਹ ਵੀ ਗੱਡੀਆਂ ਖਤਮ ਕਰ ਰਹੇ ਹਾਂ ਅਸੀਂ। ਉਹਨਾਂ ਦੇ ਕਰਜ਼ਾ ਹਜੇ ਹੁਣ ਪੂਰੇ ਕਰੇ ਆ, ਨਵੇਂ ਸਿਰੇ ਹੁਣ ਸਾਨੂੰ ਇਹ ਕਹਿ ਰਹੇ ਆ ਕਿ ਐਲਪੀਜੀ ਗੱਡੀ ਲਓ।